ਸੁਣਿਆ ਇਹ ਸੀ ਵੀ ਜਿਹਦੀ ਅਫਵਾਹ ਉੱਡ ਜੇ ਮੌਤ ਦੀ ਵੀ ਮਰ ਗਿਆ ਤੇ ਉਹਦੀ ਉਮਰ ਲੰਬੀ ਹੋ ਜਾਂਦੀ ਹੈ, ਪਰ ਪਤਾ ਨਹੀਂ ਉਹ ਅਫਵਾਹ ਵੀ ਝੂਠੀ ਸਾਬਤ ਹੋ ਗਈ, ਅਖਾਣ ਵੀ ਝੂਠਾ ਸਾਬਤ ਹੋ ਗਿਆ।
ਹੂੰ
ਤੇ ਜਿੰਨੇ ਲਿਖੇ ਹੁੰਦੇ ਸਵਾਸ, ਜਿੰਨੇ ਲਿਖੇ ਹੁੰਦੇ ਨੇ ਓਨੇ ਹੀ ਬੰਦਾ, ਚਲੋ ਸ਼ਾਨੋ ਸ਼ੌਕਤ ਨਾਲ ਗਏ ਨੇ ਜੀ, ਕੋਈ ਗੱਲ ਨਹੀਂ, ਸਭ ਠੀਕ ਹੈ। ਬਟ ਇਹੋ ਜਿਹਾ ਸੋਹਣਾ ਕਲਾਕਾਰ ਜਿਹੜਾ ਹਰ ਫਨ ਮੌਲਾ ਹੋਵੇ, ਕਲਾਕਾਰੀ ਤੇ ਅਦਾਕਾਰੀ ਤੇ ਬਿਊਟੀ ਪੱਖੋਂ ਤੇਰ੍ਹਵੇਂ ਨੰਬਰ ਤੇ ਵਰਲਡ 'ਚ ਡਿਕਲੇਅਰ ਕੀਤੇ ਗਏ ਸੀਗੇ ਧਰਮਿੰਦਰ ਜੀ। ਇੱਕ ਉੱਚਾ ਲੰਮਾ ਸੋਹਣਾ ਜਵਾਨ ਔਰ ਦਿਲਦਾਰ, ਦਿਲਦਾਰ ਔਰ ਪੰਜਾਬ ਦੀਆਂ ਜੜ੍ਹਾਂ ਨਾਲ ਅਖੀਰਲੇ ਦਮ ਤੱਕ ਜੁੜੇ ਰਹਿਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਫਾਰਮ ਹਾਊਸ ਦੇ ਵਿੱਚ ਰਹਿਣਾ ਉਹੀ ਉਹਦਾ ਸ਼ੌਕ ਜੋ ਪਣਪਦਾ ਸੀ ਅੰਦਰੋਂ, ਅਖੀਰਲੇ ਦਮ ਤੱਕ ਉਹਨਾਂ ਨੇ ਜਿੰਦਾ ਰੱਖਿਆ।
ਹੂੰ
ਐਂਡ ਦੋ ਪਰਿਵਾਰਾਂ ਨੂੰ ਘਾਟਾ ਪਿਆ ਮੈਨੂੰ ਲੱਗਦਾ, ਜੇ ਹੇਮਾ ਮਾਲਿਨੀ ਜੀ ਨੂੰ ਵੀ ਦੇਖੋ ਤੁਸੀਂ, ਦੋ ਵਿਚਾਰੀਆਂ ਵੱਡੇ ਜਿਹੜੇ ਉਹਨਾਂ ਦੇ ਮਿਸਿਸ ਨੇ ਉਹ ਵੀ ਨੇ, ਬੱਚੇ ਨੇ ਕਿੰਨੇ, ਤਾਂ ਬਹੁਤ ਔਖੀ ਘੜੀ ਹੁੰਦੀ ਹੈ। ਵੇਖੋ ਪੈਦਾ ਤਾਂ ਇਨਸਾਨ ਨੇ ਇੱਕੋ ਵਾਰੀ ਹੋਣਾ ਜੀ, ਭਾਵੇਂ ਸੌ ਸਾਲ ਦਾ ਹੋਵੇ, ਭਾਵੇਂ ਨੱਬੇ ਦਾ ਹੋਵੇ, ਭਾਵੇਂ ਸੱਠ ਦਾ ਹੋਵੇ। ਦੁਨੀਆ ਛੱਡਣੀ ਬਹੁਤ ਮਤਲਬ ਔਖਾ ਕੰਮ ਹੈ ਬੱਚਿਆਂ ਲਈ ਔਰ ਪਰਿਵਾਰ ਲਈ, ਔਰ ਜ਼ਿਆਦਾ ਕਰਕੇ ਉਹਦੇ ਵਰਲਡ ਵਾਈਡ ਜਿਹੜੇ ਫੈਨ ਬੈਠੇ ਨੇ, ਬਹੁਤ ਉਹਨਾਂ ਲਈ ਸਦਮੇ ਭਰੀ ਗੱਲ ਹੈ।
ਹੂੰ
ਹੁਣੇ ਪ੍ਰੀਤੀ ਸਪਰੂ ਜੀ ਮੇਰੇ ਘਰੋਂ ਗਏ ਨੇ, ਉਹਨਾਂ ਦੀ ਫਲਾਈਟ ਹੈ ਚਾਰ ਵਜੇ। ਹੁਣੇ ਸਾਨੂੰ ਵੀ ਹੁਣੇ ਪਤਾ ਲੱਗਿਆ ਸੀ, ਨਹੀਂ ਮੈਂ ਉਹਨਾਂ ਨੂੰ ਵੀ ਲਾਈਨ ਤੇ ਲੈ ਦੇਣਾ ਸੀਗਾ। ਉਹ ਵੀ ਬਹੁਤ ਚਲੇ ਗਏ, ਬੰਬੇ ਲਈ ਰਵਾਨਾ ਹੋ ਗਏ ਫਟਾਫਟ ਫਲਾਈਟ ਫੜ ਕੇ।
ਹੂੰ ਹੂੰ
ਸੋ ਬਹੁਤ ਅਫਸੋਸ ਦੀ ਘੜੀ ਹੈ ਜੀ, ਬਹੁਤ ਜ਼ਿਆਦਾ ਅਫਸੋਸ ਦੀ ਘੜੀ ਹੈ।
ਜੀ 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 ਸੁੱਖੀ ਬਰਾੜ ਜੀ, ਜਿੱਦਾਂ ਕਿ ਬਲੈਕ ਐਂਡ ਵਾਈਟ ਫਿਲਮਾਂ ਤੋਂ ਉਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਸੀਗੀ ਤੇ ਇੱਕ ਬਲੈਕ ਐਂਡ ਵਾਈਟ ਫਿਲਮਾਂ ਦੇ ਵਿੱਚ ਵੀ ਉਹ ਛਾਏ ਰਹੇ, ਕਲਰ ਫਿਲਮਾਂ ਦਾ ਦੌਰ ਆਇਆ ਉਸ ਵੇਲੇ ਵੀ ਛਾਏ ਰਹੇ, ਤੇ ਜਦੋਂ ਹੁਣ ਆਪਾਂ ਕੀ ਕਿ ਇੱਕ ਨਵਾਂ ਆਧੁਨਿਕ ਯੁੱਗ ਦੇ ਵਿੱਚ ਜਦੋਂ ਆਪਾਂ ਪ੍ਰਵੇਸ਼ ਕੀਤਾ ਹੈ ਵੀਹਵੀਂ ਸਦੀ ਦੇ, ਤਾਂ ਉਸ ਯੁੱਗ ਦੇ ਵਿੱਚ ਵੀ ਉਹਨਾਂ ਨੇ ਰਾਜ ਜਿਹੜਾ ਹੈਗਾ ਫਿਲਮਾਂ ਦੇ ਉੱਤੇ ਜਿਹੜਾ ਕੀਤਾ ਹੈ। ਕੀ ਕੁਝ ਯਾਦਾਂ ਜਿਹੜੀਆਂ ਨੇ ਤੁਹਾਡੀਆਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਨੇ?
ਬਹੁਤ ਯਾਦਾਂ ਜੁੜੀਆਂ ਜੀ। ਇੱਕ ਵਾਰੀ ਬੇਅੰਤ ਸਿੰਘ ਜਦੋਂ ਸੀ ਐਮ ਸੀ ਇੱਕ ਪ੍ਰੋਗਰਾਮ 'ਤੇ ਆਏ ਸੀਗੇ ਧਰਮਿੰਦਰ ਜੀ, ਉਹਨਾਂ ਨੇ ਫੁਲਕਾਰੀ ਦੀ ਜੈਕਟ ਪਾਈ ਹੋਈ ਸੀ ਤੇ ਮੇਰਾ ਤਾਂ ਲਿਬਾਸ ਪਤਾ ਹੀ ਹੈ, ਸੱਭਿਆਚਾਰ ਹੀ ਹੁੰਦਾ ਹਮੇਸ਼ਾ। ਤਾਂ ਮੈਨੂੰ ਕਹਿੰਦੇ ਕੁੜੀਏ ਉਰਾਂ ਪੰਜਾਬ ਦੀ ਹੈ, ਪਤਾ ਤਾਂ ਉਹ ਤਾਂ ਪਤਾ ਲੱਗ ਗਿਆ ਤੈਨੂੰ ਪੰਜਾਬ ਦੀ ਹੈ ਭਾਈ, ਸੁੱਖੀ ਬਰਾੜ ਹੈ।
ਜੀ ਜੀ। ਹੂੰ
ਮੈਂ ਕਿਹਾ ਹਾਂਜੀ ਹਾਂਜੀ। ਇੰਨਾ ਸਤਿਕਾਰ ਦਿੱਤਾ, ਕਹਿੰਦੇ ਪੰਜਾਬੀਅਤ ਨੂੰ ਜਿੰਦਾਬਾਦ ਰੱਖੋ, ਪੰਜਾਬੀਅਤ ਨੂੰ ਜਿਉਂਦੇ ਰੱਖੋ। ਸੋ ਪੰਜਾਬ ਦੀਆਂ ਜੜ੍ਹਾਂ ਨਾਲ ਜੁੜਿਆ ਹੋਇਆ ਕਲਾਕਾਰ, ਔਰ ਹਰ ਫਿਲਮ ਉਹਦੀ ਹਿੱਟ ਹੁੰਦੀ ਸੀ। ਲੋਕ ਪਤਾ ਹੀ ਲੱਗਦਾ ਸੀ ਨਾ ਧਰਮਿੰਦਰ ਦੀ ਫਿਲਮ ਹੈ ਤਾਂ ਭੱਜੇ ਜਾਂਦੇ ਸੀ ਦੇਖਣ ਧਰਮਿੰਦਰ ਦੀ ਫਿਲਮ। ਹੁਣ ਅਸੀਂ ਬਚਪਨ ਤੋਂ ਲੈ ਕੇ ਫਿਲਮਾਂ ਦੇਖੀਆਂ। ਇੱਕ ਜਿਹੜਾ ਸਾਡੇ ਪੁਖਰਾਜ, ਮੈਂ ਬਠਿੰਡੇ ਨੂੰ ਬਿਲੋਂਗ ਕਰਦੀ ਹਾਂ, ਪੁਖਰਾਜ ਥੀਏਟਰ ਪੱਕਾ ਹੀ ਬੁੱਕ ਧਰਮਿੰਦਰ ਦੀਆਂ ਫਿਲਮਾਂ ਲਈ ਹੁੰਦਾ ਸੀਗਾ, ਹੋਰ ਫਿਲਮ ਹੀ ਨਹੀਂ ਸੀ ਲੱਗਦੀ ਉੱਥੇ ਬਠਿੰਡੇ ਸਾਡੇ।
ਹੂੰ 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 ਹੂੰ
ਔਰ ਇੰਨੀ ਜਨਤਾ ਫੈਨ ਧਰਮਿੰਦਰ ਦੀ, ਕਿਉਂਕਿ ਤੁਸੀਂ ਦੇਖੋ ਇੱਕ ਉਹਦੇ ਨਕਸ਼ ਦੇਖ ਕੇ ਦੇਖੋ, ਉਹਦੀ ਬਿਊਟੀ ਦੇਖੋ, ਉਹਦਾ ਕੱਦ ਦੇਖੋ, ਉਹਦਾ ਉਹਦਾ ਮਤਲਬ ਹਰ ਚੀਜ਼ ਉਹਦੀ ਇੱਕ ਇੱਕ ਜਿਵੇਂ ਘੜ ਕੇ ਨਹੀਂ ਲਾਈ ਹੁੰਦੀ ਪ੍ਰਮਾਤਮਾ ਨੇ, ਮਤਲਬ ਫੀਚਰ ਤੋਂ ਲੈ ਕੇ ਹਾਈਟ ਤੋਂ ਲੈ ਕੇ, ਇੰਨਾ ਸੋਹਣਾ ਕਲਾਕਾਰ ਤੁਸੀਂ ਦੱਸੋ ਕਿਹੜਾ ਅੱਜ ਕੱਲ੍ਹ ਦੇ ਜ਼ਮਾਨੇ 'ਚ, ਹੈ ਨਾ?
ਹੂੰ ਬਿਲਕੁਲ ਸਹੀ ਗੱਲ ਤੁਹਾਡੇ।
ਸੋ ਹਰ ਫਨ ਮੌਲਾ ਹੋਵੇ, ਐਕਟਿੰਗ ਵੀ ਵਧੀਆ ਹੋਵੇ ਤੇ ਸੁਭਾਅ ਵੀ ਵਧੀਆ ਹੋਵੇ, ਮਲਟੀ ਟੈਲੈਂਟਡ ਪਰਸਨ ਸ਼ਖਸੀਅਤ ਸੀ।
ਔਰ ਬਾਕੀ ਹੌਸਲੇ ਵਾਲੇ ਸੀ, ਦਲੇਰ ਸੀਗੇ ਕਿ ਅਖੀਰਲੇ ਦਮ ਤੱਕ ਆਪਣੇ ਕਦਮਾਂ ਦੇ ਉੱਤੇ ਚੱਲ ਕੇ ਉਹ ਘਰ ਗਏ। ਜਦੋਂ ਪਿਛਲੀ ਵਾਰ ਜਦੋਂ ਹਸਪਤਾਲ ਤੋਂ ਉਹਨਾਂ ਨੂੰ ਛੁੱਟੀ ਮਿਲੀ ਸੀ ਤੇ ਗਿਆਰਾਂ ਨਵੰਬਰ ਦੀ ਮੈਂ ਗੱਲ ਕਰ ਰਿਹਾ, ਤੇ ਅੱਜ ਤੁਸੀਂ ਦੇਖੋ ਕਿ ਅੱਜ ਦੁਖਦਾਈ ਖਬਰ ਜਿਹੜੀ ਆ ਉਹ ਸਾਹਮਣੇ ਆ ਗਈ ਹੈ। ਕਿਵੇਂ ਉਹਨਾਂ ਨੂੰ ਯਾਦ ਰੱਖਿਆ ਜਾਊਗਾ ਇਸ ਦੁਨੀਆ ਦੇ ਵਿੱਚ?
ਬਿਲਕੁਲ ਜੀ, ਵੇਖੋ ਉਹਨਾਂ ਨੂੰ, ਵੇਖੋ ਜੀ, ਉਹ ਕਹਿੰਦੇ ਹੁੰਦੇ ਨਾ ਸਾਨੂੰ ਜ਼ਿੰਦਗੀ ਮਿਲੀ ਆ, ਉਹ ਜ਼ਿੰਦਗੀ ਨੂੰ ਟੱਕਰੇ, ਜ਼ਿੰਦਗੀ ਨੂੰ ਅੱਗੇ ਅੱਗੇ ਲਾ ਕੇ ਭਜਾਉਂਦੇ ਰਹੇ ਉਹ, ਪਤਾ ਹੀ ਆਪਾਂ ਨੂੰ ਦੋ ਸਾਲਾਂ ਤੋਂ ਸਿਹਤ ਵੱਲੋਂ, ਹਨਾ ਜੀ।
ਹੂੰ ਜੀ ਜੀ।
ਸੋ ਸਾਨੂੰ ਇਹੀ ਸੇਧ ਮਿਲਦੀ ਹੈ ਵੀ ਬੰਦੇ ਨੂੰ ਹੌਸਲੇ ਬੁਲੰਦ ਹੋਣੇ ਚਾਹੀਦੇ। ਧਰਮਿੰਦਰ ਨੂੰ ਦੇਖੋ, ਠੀਕ ਹੋ ਕੇ ਘਰੇ ਆ ਗਏ, ਕਿੰਨਾ ਹੌਸਲਾ ਉਹਨਾਂ ਨੇ ਆਖਰੀ ਦਮ ਤੱਕ ਬੁਲੰਦ ਰੱਖਿਆ। ਇੱਥੇ ਥੋੜਾ ਜਿਹਾ ਬਿਮਾਰ ਹੋ ਜਾਏ ਕੋਈ ਹੌਸਲੇ ਛੱਡ ਜਾਂਦੇ ਆ। ਸੋ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ, ਇਹ ਤਾਂ ਇੱਕ ਦਿਨ ਸਭ ਤੋਂ ਹੀ ਆਉਣਾ, ਪਰ ਜਜ਼ਬਾ ਜਨੂੰਨ ਜੋ ਧਰਮਿੰਦਰ ਦਾ ਤੋਂ ਕੁਝ ਸਿੱਖੋ ਵੀ ਕਿੰਨਾ ਜਿੰਦਾ ਦਿਲ ਇਨਸਾਨ ਸੀ ਆਖਰੀ ਦਮ ਤੱਕ। ਸਾਨੂੰ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਔਰ ਉਹਨਾਂ ਦੀਆਂ ਯਾਦਾਂ ਤਾਂ ਹਮੇਸ਼ਾ ਹੀ ਸਾਡੇ ਦਿਮਾਗ ਚੋਂ ਨਿਕਲ ਹੀ ਨਹੀਂ ਸਕਦੀ। ਤੇ ਲੋਫਰ ਫਿਲਮ ਤੋਂ ਲੈ ਕੇ ਕਿਹੜੀ ਕਿਹੜੀ ਫਿਲਮ ਦੱਸੀਏ, ਸ਼ੋਲੇ ਤੋਂ ਲੈ ਕੇ, ਮਤਲਬ ਉਹ ਫਿਲਮਾਂ ਤਾਂ ਬਣ ਹੀ ਨਹੀਂ ਸਕਦੀਆਂ। ਪ੍ਰਤਿਗਿਆ ਲੈ ਲਓ, ਕਿੰਨੀਆਂ ਕਿਹੜੀ ਕਿਹੜੀ ਫਿਲਮ ਦਾ ਨਾਂ ਲਵਾਂਗੇ ਆਪਾਂ। ਸੋ ਉਹੋ ਜਿਹਾ ਕਲਾਕਾਰ ਤਾਂ ਨਹੀਂ ਪੈਦਾ ਹੋਣਾ ਇਹੋ ਜਿਹਾ, ਜਿਵੇਂ ਨੁਸਰਤ ਫਤਿਹ ਅਲੀ ਖਾਂ ਹੋ ਗਿਆ, ਇਹੋ ਜਿਹੇ ਲੈਜੈਂਡ ਤਾਂ ਮਤਲਬ ਸਦੀਆਂ ਬਾਅਦ ਪੈਦਾ ਹੁੰਦੇ ਨੇ। ਇਹ ਤਾਂ ਬਹੁਤ ਔਖਾ ਕੰਮ ਹੈ ਜੀ। ਇਹ ਤਾਂ ਮਤਲਬ ਪ੍ਰਮਾਤਮਾ ਨੇ ਚਲੋ ਸਭ ਨੇ ਹੀ ਜਾਣਾ, ਪਰ ਦੁੱਖ ਤਾਂ ਲੱਗਦਾ ਹੀ ਹੈ ਜੀ। ਮੁੜ ਕੇ ਧਰਮਿੰਦਰ ਨੂੰ ਅਸੀਂ ਫਿਲਮਾਂ 'ਚ ਤਾਂ ਨਹੀਂ ਦੇਖ ਸਕਾਂਗੇ। ਉਹਨਾਂ ਦੇ ਬੱਚਿਆਂ ਨੂੰ ਫਾਦਰ ਕਿਹਨੂੰ ਕਹਿਣਗੇ ਜੀ, ਪਾਪਾ ਕਿਹਨੂੰ ਕਹਿਣਗੇ? ਘਾਟਾ ਤਾਂ ਹੈ ਹੀ ਹੈ ਜੀ, ਬਹੁਤ ਵੱਡਾ ਘਾਟਾ ਜੀ।
ਬਹੁਤ ਵੱਡਾ ਘਾਟਾ।